ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿਆਦਤੀ ਕੀਤੀ ਗਈ ਹੈ। ਜਿਸ ਪ੍ਰਕਾਰ ਅੱਠ ਸਾਲ ਪੁਰਾਣੇ ਕੇਸ ਦੇ ਵਿੱਚ ਖਹਿਰਾ ਸਾਹਿਬ ਨੂੰ ਇਨਵੋਲਵਡ ਕਰਕੇ ਹੁਣ ਫਿਰ ਤਿੰਨ ਮਹੀਨੇ ਹੋ ਗਏ, ਜ਼ਮਾਨਤ ਤੋਂ ਬਾਅਦ ਇੱਕ ਹੋਰ ਮੁਕੱਦਮਾ ਦਰਜ ਕੀਤਾ ਗਿਆ। ਮੈਂ ਸਮਝਦਾ ਕਿ ਐਦੋਂ ਵੱਡੀ ਧੱਕੇਸ਼ਾਹੀ, ਇਹ ਮੈਨੂੰ ਲੱਗਦਾ ਐ ਲੱਗਦਾ ਕਿ ਜਿਵੇਂ ਮੁਗਲ ਰਾਜ ਪੰਜਾਬ ਦੇ ਵਿੱਚ ਦੁਬਾਰਾ ਸਥਾਪਿਤ ਹੋ ਗਿਆ ਹੋਵੇ ਔਰ ਇਸ ਤਰ੍ਹਾਂ ਅੰਦਰ ਬੈਠੇ ਤੇ ਉਹ ਧਾਰਾਵਾਂ ਲਾ ਦੇਣੀਆਂ ਕਿ ਇਹ ਧਮਕੀ ਦਿੰਦਾ ਹੈ। ਇਹਦੀ ਮੈਂ ਬਹੁਤ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਹ ਪਰਸਨਲ ਸਕੋਰ ਸੈੱਟ ਕੀਤਾ ਜਾ ਰਿਹਾ ਹੈ। ਪੁਲਿਸ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੀ ਹੈ। ਪੁਲਿਸ ਨੂੰ ਚਾਹੀਦਾ ਹੈ ਪੰਜਾਬ ਦੇ ਲਾਅ ਆਰਡਰ ਆਰਡਰ ਦੀ ਧਿਆਨ ਰੱਖੇ, ਨਾ ਕਿ ਕਾਂਗਰਸੀਆਂ ਨੂੰ ਫੜ ਫੜ ਕੇ ਅੰਦਰ ਦੇਣ ਦਾ ਕੰਮ ਕਰੇ ਔਰ ਇਹ ਨਵੇਂ ਰੀਤੀ ਰਿਵਾਜ ਨਾ ਪਾਏ ਜਾਣ। ਇਹਨਾਂ ਖਮਿਆਜਾ ਪੰਜਾਬ ਨੂੰ ਨਹੀਂ ਆਉਣ ਵਾਲੇ ਸਮੇਂ 'ਚ ਭੁਗਤਣਾ ਪਏਗਾ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਡਟ ਕੇ ਖੜੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਦੇ ਡੀਜੀਪੀ ਨੂੰ ਅਸੀਂ ਪਹਿਲਾਂ ਇਤਲਾਹ ਵੀ ਦਿੱਤੀ ਹੈ, ਹੁਣ ਮਿਲਾਂਗੇ ਵੀ। ਜਿਸ ਪ੍ਰਕਾਰ ਉਹਨਾਂ ਦੀ ਜਾਨ ਨੂੰ ਵੀ ਖਤਰੇ ਦੀ ਗੱਲ ਕੀਤੀ ਗਈ ਹੈ, ਉਹਨਾਂ ਨੂੰ ਥ੍ਰੈਟ ਆਏ ਹੈ, ਉਹਦੇ ਵਾਸਤੇ ਕੀ ਇੰਤਜ਼ਾਮ ਕੀਤੇ ਆ, ਉਹਦੇ ਤੇ ਇੱਕ ਚਰਚਾ ਕਰਾਂਗੇ। ਔਰ ਬਾਰਾਂ ਤਰੀਕ ਨੂੰ ਮੈਂ ਦਵਿੰਦਰ ਯਾਦਵ ਜੀ ਨੂੰ ਨਾਲ ਲੈ ਕੇ ਔਰ ਸੀਐਲਪੀ ਲੀਡਰ ਸਾਹਿਬ ਨੂੰ ਨਾਲ ਲੈ ਕੇ ਸੁਖਪਾਲ ਸਿੰਘ ਖਹਿਰਾ ਜੀ ਨਾਲ ਅਸੀਂ ਮੁਲਾਕਾਤ ਕਰਾਂਗੇ, ਜਿਹੜੀ ਪਰਸੋਂ, ਜਾਣੀ ਕਿ ਬਾਰਾਂ ਤਰੀਕ ਨੂੰ।
ਅਲਾਇੰਸ ਤੇ ਕਿਸ ਤਰੀਕੇ ਦੀ ਫੀਡਬੈਕ ਹੈ? ਕਿਉਂਕਿ ਛੇ ਸੀਟਾਂ ਆਫਰ ਕੀਤੀਆਂ ਗਈਆਂ ਆਪ ਵੱਲੋਂ, ਇਸ ਤਰੀਕੇ ਦੀ ਚਰਚਾ ਹੈ, ਖਬਰਾਂ ਲੱਗ ਰਹੀਆਂ।
ਸੋ ਮੈਂ ਤੁਹਾਨੂੰ ਪਹਿਲਾਂ ਸਵੇਰ ਵੀ ਇਹ ਦੱਸਿਆ ਕਿ ਅਲਾਇੰਸ ਬਾਰੇ ਸਾਡੇ ਨਾਲ ਕਿਸੇ ਪ੍ਰਕਾਰ ਦੀ ਚਰਚਾ ਨਹੀਂ ਹੈ, ਕਿਸੇ ਗੱਲ ਦੀ ਚਰਚਾ ਨਹੀਂ।
ਠੀਕ ਹੈ।
ਅੱਜ ਵੀ ਤੁਹਾਡੇ ਸਾਹਮਣੇ ਤੇਰਾਂ ਲੋਕ ਸਭਾ ਆਬਜ਼ਰਵਰ ਨਾਲ ਅੱਜ ਦਵਿੰਦਰ ਯਾਦਵ ਨੇ ਮੀਟਿੰਗ ਕੀਤੀ ਹੈ ਕਿ ਕਿੱਦਾਂ ਅਸੀਂ ਆਉਣ ਵਾਲੇ ਸਮੇਂ 'ਚ ਲੋਕ ਸਭਾ 'ਚ ਅਸੀਂ ਪਰਫਾਰਮ ਕਰਨੀ ਹੈ।
ਤੁਸੀਂ ਇਨਡਿਸਪਲਿਨ ਦੀ ਗੱਲ ਕਰ ਰਹੇ ਹੋ, ਨਵਜੋਤ ਸਿੱਧੂ ਅੱਸੀ ਵੀਹ ਦੀ ਗੱਲ ਕਰ ਰਹੇ ਆ।
ਖੜ ਜਾਓ, ਖੜ ਜਾਓ, ਖੜ ਜਾਓ।
ਯਾਰ, ਨਵਜੋਤ ਸਿੰਘ ਸਿੱਧੂ ਅੱਸੀ ਵੀਹ ਦੀ ਕਰ ਕਰ ਲੈ, ਦਸ ਕੱਲ ਨੂੰ ਹੋ ਸਕਦਾ ਉਹ ਫਿਰ ਕੱਲ ਕਰਨ ਲੱਗ ਪੈਣ ਕਿ ਦਸ ਨੱਬੇ। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ ਜਾਵੇ ਕੀ ਗੱਲ ਹੈ, ਮੇਰੇ ਨਾਲ ਤਾਂ ਮੇਰੀ ਗੱਲ ਕਰੀ ਜਾਵੇ। ਉਹ ਕਿਹੜੇ ਪਚੱਤਰ ਪੱਚੀ ਦੀ ਗੱਲ ਕਰ ਰਿਹਾ, ਕਿਹੜੇ ਅੱਸੀ ਵੀਹ ਦੀ ਗੱਲ ਕਰ ਰਿਹਾ, ਕਿਹੜੇ ਹੁਣ ਉਸ ਤੋਂ ਬਾਅਦ ਕੱਲ ਨੂੰ ਪਤਾ ਨਹੀਂ ਕੀ ਹੋਣਾ, ਕੀ ਕਹਿਣਾ। ਸੋ ਮੈਂ ਆਪਣੀ ਗੱਲ ਕਰਨਾ ਚਾਹਾਂਗਾ ਔਰ ਮੈਂ ਇਹੀ ਕਹਾਂਗਾ ਕਿ ਬਈ ਸਾਰਾ ਰੰਗ ਚ ਰੰਗ ਚ ਭੰਗ ਨਹੀਂ ਪਾਉਣਾ ਪਾਉਣੀ ਚਾਹੀਦੀ, ਕਿਸੇ ਵਿਅਕਤੀ ਨੂੰ ਵੀ ਇਜਾਜ਼ਤ ਨਹੀਂ ਹੈ।
ਇਹੀ ਬਿਆਨ ਉਹਨਾਂ ਨੇ ਬਠਿੰਡੇ ਦਿੱਤਾ ਸੀ ਜਦੋਂ ਚੋਣਾਂ।
ਔਰ ਅਗਰ ਕੋਈ ਰੰਗ ਚ ਭੰਗ ਪਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਖਮਿਆਜਾ ਭੁਗਤਣਾ ਪਏਗਾ। ਕੋਈ ਵੀ ਕਮਜ਼ੋਰ ਨਹੀਂ ਹੈ, ਕਿਸੇ ਨੂੰ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ।
ਇੰਤਜ਼ਾਰ ਕਿਸ ਚੀਜ਼ ਦਾ? ਕਾਰਵਾਈ ਕਿਉਂ ਨਹੀਂ ਕਰਦੀ?
ਕਈ ਵਾਰੀ ਬੰਦਾ ਸਮਝਦਾ ਕਿ ਕਮਜ਼ੋਰ ਹੈ, ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ। ਕਈ ਵਾਰੀ ਜਿਹਨੂੰ ਕਮਜ਼ੋਰ ਸਮਝਿਆ ਜਾਂਦਾ ਫਿਰ ਉਹ ਐਸਾ ਟੀਕਾ ਲਾਉਂਦੇ ਆ, ਫਿਰ ਬੰਦਾ ਲੱਭਿਆ।